Audio Jungle. Audio Jungle.
ਹਾਂਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਸ ਸੰਬੰਧ 'ਚ ਰੱਖੀ ਗਈ ਹੈ?
ਮਿਤੀ ਤੀਹ ਅੱਠ ਚੌਵੀ ਨੂੰ ਬੀਐਸਐਫ ਵਾਲੇ ਜਿਹੜੇ ਆ ਪੈਟਰੋਲਿੰਗ ਕਰ ਰਹੇ ਸੀ ਡਲੇਰੀ ਪਿੰਡ ਦੇ ਲਾਗੇ, ਤੇ ਉਹਨਾਂ ਨੇ ਇੱਕ ਮੋਟਰਸਾਈਕਲ ਰੋਕਿਆ ਤੇ ਮੋਟਰਸਾਈਕਲ ਦੇ ਵਿੱਚ ਚਾਰ ਜਣੇ ਸਵਾਰ ਸੀਗੇ। ਜਦੋਂ ਰੋਕਦਿਆਂ ਰੋਕਦਿਆਂ ਤਿੰਨ ਜਣੇ ਭੱਜਣ 'ਚ ਕਾਮਯਾਬ ਹੋ ਗਏ, ਇੱਕ ਜਿਹੜਾ ਉਹਨਾਂ ਦਾ ਕਾਬੂ ਆ ਗਿਆ, ਜਿਹਦਾ ਜਿਸ ਤੇ ਪੁਲਿਸ ਪਾਰਟੀ ਨੂੰ ਇਨਫਾਰਮ ਕੀਤਾ, ਪੁਲਿਸ ਪਾਰਟੀ ਵੀ ਗਈ ਤੇ ਉਹਨੂੰ ਕਾਬੂ ਕੀਤਾ। ਉਹਦੇ ਵਿੱਚ ਉਹਦਾ ਨਾਂ ਜੇ ਗੁਰਵਿੰਦਰ ਸਿੰਘ ਉਰਫ ਦਵਿੰਦਰ ਸਿੰਘ ਉਰਫ ਟੌਮ, ਪੁੱਤਰ ਦਰਸ਼ਨ ਸਿੰਘ, ਵਾਸੀ ਭਗਵਾਨਪੁਰਾ, ਨ- ਹਾਲ ਡਲੀਰੀ, ਥਾਣਾ ਖਾਲੜਾ। ਇਹਨੇ ਆਪਣਾ ਨਾਂ ਪਤਾ ਦੱਸਿਆ ਤੇ ਇਹਦਾ ਜਿਹੜੀ ਜੇਬ ਸੀਗੀ ਪੈਂਟ ਦੀ, ਉਹਦੇ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ। ਉਹ ਹੈਰੋਇਨ ਦਾ ਜਦੋਂ ਵੇਟ ਕੀਤਾ ਤੇ ਉਹ ਹੋਈ ਪੰਜ ਸੌ ਤੇ ਸੋਲਾਂ ਗ੍ਰਾਮ। ਤੇ ਬਾਕੀ ਇਹਦੇ ਨਾਲ ਜਿਹੜੇ ਤਿੰਨ ਸਾਥੀ ਸੀ ਉਹ ਭੱਜਣ 'ਚ ਕਾਮਯਾਬ ਹੋ ਗਏ, ਜਿਨ੍ਹਾਂ ਦੀ ਅਸੀਂ ਤਲਾਸ਼ ਕਰ ਰਹੇ ਹਾਂ, ਹੁਣ ਰੇਡ ਕਰ ਰਹੇ ਹਾਂ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਸਰ, ਪਤਾ ਲੱਗਾ ਕੋਈ ਕਿੰਨੀ ਕੁ ਹੈਰੋਇਨ ਜਿਹੜੀ ਹੋਰ ਆਈ ਸੀ ਇਹਨਾਂ ਦੇ ਨਾਲ ਜਾਂ?
ਇਹਦੇ 'ਚ ਵੀ ਇਹ ਵੀ ਅਜੇ ਪੁਲਿਸ ਰਿਮਾਂਡ ਤੇ ਅਜੇ ਪੁੱਛਗਿੱਛ ਕਰ ਰਹੇ ਹਾਂ ਤੇ ਇਹ ਵੀ ਇਹਨੇ ਡਰੋਨ ਰਾਹੀਂ ਜਿਹੜਾ ਡਿਲੀਵਰੀ ਦੇ ਲਾਗੇ ਜਿਹੜੀ ਉੱਥੇ ਸਟਾਈ ਸੀਗੀ ਇਹਨਾਂ ਨੇ, ਉਹ ਕਰ ਰਹੇ ਆ ਇਹਦੀ ਪੁੱਛਗਿੱਛ।
Okay sir.
ਇਹ 'ਚ ਇਸ ਤਰ੍ਹਾਂ ਹੀ ਜੀ, ਮਿਤੀ ਅਠਾਈ ਅੱਠ ਚੌਵੀ ਨੂੰ ਸਾਡੇ ਏਐਸਆਈ ਨਿਰਮਲ ਸਿੰਘ ਇੰਚਾਰਜ ਚੌਂਕੀ ਰਾਜੋਕੇ, ਇਹ ਗਸ਼ਤ ਕਰਦੇ ਗਸ਼ਤ ਕਰ ਰਹੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ, ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨ ਹੈ ਕੁਲਜੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਕਲਸੀਆਂ ਖੁਰਦ, ਇਹ ਆਮ ਕਰਕੇ ਹੈਰੋਇਨ ਜਿਹੜੀ ਆ ਡਰੋਨ ਰਾਹੀਂ ਮੰਗਵਾਉਂਦਾ ਵਾ ਤੇ ਅੱਗੇ ਵੇਚਦਾ। ਅੱਜ ਇੱਧਰ ਨੂੰ ਆ ਰਿਹਾ, ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ। ਜਿਸ ਤੇ ਇਹਨਾਂ ਨੇ ਅਮੀਸ਼ਾ ਪਿੰਡ ਦੇ ਵਿੱਚ ਸੂਏ ਦੇ ਨਾਕਾਬੰਦੀ ਕੀਤੀ। ਇਸੇ ਦੌਰਾਨ ਇਹ ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਨੇ ਲੱਕ ਦੇ ਦੁਆਲੇ ਜਿਹੜਾ ਪਰਨਾ ਬੰਨਿਆ ਸੀ ਵਾਲਾ, ਉਹ ਜਦੋਂ ਖੋਲ੍ਹ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ। ਹੈਰੋਇਨ ਦਾ ਵੇਟ ਕਰਕੇ ਕਰਨ ਤੇ ਇਹ ਹੋਈ ਦੋ ਸੌ ਦੋ ਸੌ ਪਚਵੰਜਾ ਗ੍ਰਾਮ ਜਿਹੜੀ ਇਹ ਹੈਰੋਇਨ ਬਰਾਮਦ ਹੋਈ, ਜਿਸ ਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਦਸ ਬਟਾ ਚੌਵੀ ਅਠਾਰਾਂ ਥਾਣਾ ਖਾਲੜਾ ਦਰਜ ਰਜਿਸਟਰ ਕੀਤਾ।
ਦੋ ਸੌ।
ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ। ਇਸੇ ਦੌਰਾਨ ਇਹਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੌਰਾਨ ਤੀਹ ਤਰੀਕ ਨੂੰ ਇਹਨੇ ਫਰਦ ਇਨਕਸ਼ਾਫ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਟਲ ਵੀ ਮੰਗਵਾਇਆ ਸੀ, Glock pistol, Glock type pistol, ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾ ਛੁਪਾ ਕੇ ਰੱਖਿਆ। ਫਿਰ ਇਹਨੇ ਪੁਲਿਸ ਹਿਰਾਸਤ ਵਿੱਚ ਅੱਗੇ ਚੱਲ ਕੇ ਉਹ ਆਪਣੇ ਘਰ ਦੇ ਵਿੱਚ ਜਿਹੜੀ ਨੀਂਹ ਸੀ, ਨੀਂਹ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਟਲ ਬਰਾਮਦ ਕਰਾਇਆ।
ਸਰ, ਹੋਰ ਵੀ ਕੋਈ ਇਹਦੇ ਨਾਲ ਹੈਗੇ ਆ ਕੋਈ ਲੜਕੇ, ਮੰਨਿਆ ਕੁਝ?
ਇਹਦੀ ਅਜੇ ਪੁੱਛਗਿੱਛ ਜਾਰੀ ਹੈ, ਇਹ ਸਾਡੇ ਪੁਲਿਸ ਰਿਮਾਂਡ ਤੇ ਆ ਸਾਡੇ ਕੋਲ। ਅੱਗੇ ਦੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਇਹਦੇ ਕਿੰਨਾ ਨਾਲ ਲਿੰਕ ਨੇ ਕਿ ਕਿਸ ਚੈਨਲ ਰਾਹੀਂ ਇਹ ਜਿਹੜਾ ਬਾਹਰੋਂ ਮੰਗਵਾਉਂਦਾ ਵਾ।
Okay sir, thank you.
ਪਹਿਲਾਂ ਵੀ ਮੁਕੱਦਮਾ ਹੈਗਾ ਸਰ ਇੱਥੇ ਕੋਈ?
ਨਹੀਂ, ਇਹ 'ਤੇ ਪਹਿਲਾਂ ਮੁਕੱਦਮਾ ਕੋਈ ਨਹੀਂ ਗਾ। ਪਹਿਲਾਂ ਇਹ ਭਰਤੀਆਂ ਪੁਰਤੀਆਂ ਜ਼ਿਆਦਾ ਵੇਚਦਾ ਰਿਹਾ, ਬਾਅਦ ਵਿੱਚ ਇਸ ਅ, ਜਿਹੜੇ ਮਾੜੇ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ। ਇਸੇ ਦੌਰਾਨ ਹੀ ਇੱਕ ਹੋਰ ਜਿਹੜੀ ਵੱਡੀ ਕਾਮਯਾਬੀ ਜਿਹੜੀ ਖਾਲੜਾ ਪੁਲਿਸ ਨੂੰ ਮਿਲੀ, ਉਹਦੇ ਵਿੱਚ ਮਿਤੀ ਅਠਾਈ ਅੱਠ ਚੌਵੀ ਨੂੰ ਏਐਸਆਈ ਸੁਖਵਿੰਦਰ ਸਿੰਘ, ਥਾਣਾ ਖਾਲੜਾ, ਇਹਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਵਿਸ਼ਾਲ ਸਿੰਘ ਆ ਵਾਸੀ ਪੂਹਲਾ, ਇਹ ਮੇਲਿਆਂ 'ਚ ਮੋਟਰਸਾਈਕਲ ਚੋਰੀ ਕਰਦਾ ਤੇ ਅੱਗੇ ਵੇਚ ਜਾਂਦਾ। ਉਹਨੇ ਨਾਕਾਬੰਦੀ ਕੀਤੀ, ਨਾਕਾਬੰਦੀ ਦੌਰਾਨ ਇਹਨੂੰ ਵਿਸ਼ਾਲ ਸਿੰਘ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਮੌਕੇ ਤੇ ਇੱਕ ਮੋਟਰਸਾਈਕਲ ਕੋਲ ਚੋਰੀਸ਼ੁਦਾ ਬਰਾਮਦ ਹੋਇਆ। ਬਾਅਦ ਵਿੱਚ ਇਹਨੇ ਆਪਣੇ ਪੁਲਿਸ ਰਿਮਾਂਡ ਤੇ ਦੋ ਮੋਟਰਸਾਈਕਲ ਹੋਰ ਚੋਰੀਸ਼ੁਦਾ ਬਰਾਮਦ ਹੋਏ, ਕੁੱਲ ਤਿੰਨ ਮੋਟਰਸਾਈਕਲ ਬਰਾਮਦ ਕਰਾਏ। ਜਿਹੜਾ ਕਿ ਪੁੱਛਗਿੱਛ ਦੱਸਿਆ ਨੇ ਕਿ ਜਦੋਂ ਕੋਈ ਮੇਲੇ ਲੱਗਦੇ ਆ ਆਪਣੇ ਇਲਾਕੇ ਦੇ ਵਿੱਚ ਤੇ ਮੇਲੇ ਵਿੱਚ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦਾ।
Okay.